ਪਹਿਲਾਂ ਤਰੀਕੇ ਦੇ ਨਾਲ ਪਹਿਲਾਂ ਕੁੰਡੀ ਫਸਾਉਂਦੇ ਆ ਇਹ ਮਜ਼ਦੂਰਾਂ ਤੇ ਕਿਸਾਨਾਂ ਤੇ ਵਪਾਰੀਆਂ ਨੂੰ ਗੁੰਮਰਾਹ ਕਰਦੇ ਆ। ਵੇਖੋ ਜੀ, ਕਿਸਾਨ MSP ਮੰਗੀ ਜਾਂਦਾ, ਤੁਹਾਨੂੰ ਆਟਾ ਮਹਿੰਗਾ ਬਣੂਗਾ, ਤੁਹਾਨੂੰ ਜੀ ਫਲਾਣੀ ਦਾਲ ਮਹਿੰਗੀ ਮਿਲੂਗੀ। ਉਹ ਮੈਂ ਕਹਿਣਾ ਹੈ, ਕਿਸਾਨ ਨੇ ਤਾਂ ਤੁਹਾਨੂੰ ਸਸਤੀ ਦਿੱਤੀ ਹੈ ਤੇ ਤੁਸੀਂ ਸਸਤੀ ਦੇ ਹਿਸਾਬ ਨੂੰ ਸਸਤੀ ਦਿਓ। ਇਸ ਕਰਕੇ ਕਿਸਾਨਾਂ ਦੀ ਤਰੀਕੇ ਨਾਲ ਪਹਿਲਾਂ ਤਾਂ ਕਿਸਾਨ ਲੁੱਟ ਲਿਆ, ਫਿਰ ਛੋਟਾ ਦੁਕਾਨਦਾਰ ਲੁੱਟ ਲਿਆ, ਫਿਰ ਮਜ਼ਦੂਰ ਲੁੱਟ ਲਿਆ, ਫਿਰ ਸਾਰੇ ਲੁੱਟ ਲਿਆ ਤੇ ਫਿਰ ਦੂਜਾ ਰਹਿੰਦਾ ਖੁੰਦਾ ਜਿਹੜਾ ਟਰਾਂਸਪੋਰਟਰ ਆ ਉਹ ਲੁੱਟ ਲਿਆ। ਤੇ ਤੁਸੀਂ ਦੱਸੋ, ਜੇ ਕਿਸਾਨ ਨੂੰ ਬਚਾਉਣਾ ਹੋਵੇ, ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਖੁੱਲ੍ਹਾ ਹੈ, ਇਹ ਸਾਰੇ ਬਾਰਡਰ ਹੈ, ਇੱਕੋ ਕਾਨੂੰਨ ਹੈ, ਫਿਰ ਸਾਡਾ ਸੈਣੀ ਵਾਲਾ ਕਿਉਂ ਨਹੀਂ ਖੁੱਲ੍ਹਾ? ਸਾਡਾ ਵਾਹਗਾ ਕਿਉਂ ਨਹੀਂ ਖੁੱਲ੍ਹਾ? ਸਾਡਾ ਅਟਾਰੀ ਕਿਉਂ ਨਹੀਂ ਖੁੱਲ੍ਹਾ? ਤੇ ਮੈਂ ਸਾਰੇ ਕਿਸਾਨ ਜਥੇਬੰਦੀਆਂ ਇਕੱਠੇ ਹੋ ਜਾਓ ਤੇ ਮੋਰਚਾ ਜਿੱਤਾਂਗੇ, ਤੇ ਲਾਜ਼ਮੀ ਜਿੱਤਾਂਗੇ, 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 ਜਿੱਤਾਂਗੇ।
ਸੋਹਣਿਆ।
ਤੇ Dhalewaal ਸਾਹਿਬ ਦਾ ਵਾਲ ਵਿੰਗਾ ਨਹੀਂ, ਰੱਬ ਹੁਣ ਚੜ੍ਹਦੀ ਕਲਾ 'ਚ ਰਹਿਣਗੇ। ਇਹਨੂੰ ਭਾਵੇਂ ਸਾਰੇ ਖਤਮ ਕਰਨਾ ਚਾਹੁੰਦੇ ਹੋਣ, ਉਹਦਾ ਵਾਲ ਵਿੰਗਾ ਨਹੀਂ, ਉਹ ਚੜ੍ਹਦੀ ਕਲਾ 'ਚ ਰਹੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PB news TV ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਅੱਜ ਆਪਾਂ ਗੱਲਬਾਤ ਕਰਦੇ ਹਾਂ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਬਿਆਨ ਆ ਗਿਆ, ਕਹਿੰਦੇ ਵੀ ਜਿਹੜੇ ਕਿਸਾਨੀਆਂ ਮੰਗਾਂ ਹੈਗੀਆਂ ਗੀਆਂ ਕੇਂਦਰ ਵੱਲੋਂ ਜਿਹੜੀਆਂ ਉਹ ਨਹੀਂ ਮੰਨੀਆਂ ਜਾ ਰਹੀਆਂ ਗੀਆਂ, ਤੇ ਜਿੱਥੇ ਕਿ ਉਹ ਲਾਗੂ ਕਰਨ ਦੇ ਜਿਹੜਾ ਉਹਨਾਂ ਨੇ ਕਹਿ ਦਿੱਤਾ ਵੀ ਉਹ ਲਾਗੂ ਕਰਨਗੇ, ਤੇ ਆਪਾਂ ਉਹਨਾਂ ਉਸ ਗੱਲਬਾਤ ਤੇ ਚਰਚਾ ਵਾ ਕਰਾਂਗੇ। ਸਾਡੇ ਨਾਲ ਬੈਠੇ ਨੇ ਜਸਕਰਨ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਮਨਦੀਪ ਸਿੰਘ ਸੋਢੀ ਸਾਹਿਬ।
ਧੰਨਵਾਦ ਜੀ। ਕਿਵੇਂ ਲੱਗ ਰਿਹਾ ਜਿੱਥੇ ਭਗਵੰਤ ਮਾਨ ਸਿੰਘ ਦਾ ਬਿਆਨ ਆਇਆ ਹੈਗਾ ਜੀ?
ਭਗਵੰਤ ਮਾਨ ਬਿਲਕੁਲ ਕੋਰਾ ਝੂਠ ਬੋਲ ਰਿਹਾ।
ਜੀ।
ਇਹ ਸਟੇਟ ਦਾ ਸਬਜੈਕਟ ਹੈ, ਉਹ ਸਪੈਸ਼ਲ ਸੈਸ਼ਨ ਬੁਲਾਵੇ, ਮਤਾ ਪਾਸ ਕਰਕੇ ਤੇ ਨਰਿੰਦਰ ਮੋਦੀ ਨੂੰ ਕਵੇ ਕਿ ਭਾਈ MSP ਦੀ ਗਰੰਟੀ ਕਾਨੂੰਨ ਛੇਤੀ ਛੇਤੀ ਲਾਗੂ, ਇਹ ਸਟੇਟ ਦਾ ਸਬਜੈਕਟ ਹੈ, ਨਹੀਂ ਤਾਂ ਮੇਰੇ ਹੱਥ ਦੇ ਦੇ, ਸਟੇਟ ਦਾ ਸਬਜੈਕਟ ਸਾਡੇ ਹੱਥ ਦੇ ਦੇ।
ਜੀ। ਜੀ।
ਗੱਲਾਂ ਤਾਂ ਦੋ ਹੈ। ਫਿਰ ਦੂਜੀ ਭਗਵੰਤ ਮਾਨ ਜਦੋਂ ਭਾਈ ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਰੱਖਣਾ ਹੈ, ਉਦੋਂ ਮੋਦੀ ਦੇ ਇਕੱਠੇ ਹੋ ਜਾਂਦੇ ਆ। ਜਦੋਂ ਭਾਈ ਅੰਮ੍ਰਿਤਪਾਲ ਤੇ ਡਿਬਰੂਗੜ੍ਹ ਵਾਲੇ ਅੰਦਰ ਰੱਖਣਾ ਹੈ, ਉਦੋਂ ਮੋਦੀ ਤੇ ਅਮਿਤ ਸ਼ਾਹ ਦੇ ਸਾਰੇ ਇਕੱਠੇ ਆ। ਉਦੋਂ ਤਾਂ ਸਾਰੇ ਇਕੱਠੇ ਆ, ਜਦੋਂ ਕਿਸਾਨਾਂ ਵੇਲੇ ਕਹਿੰਦੇ ਸੀ ਲਹਿਦਾ ਲਹਿਦਾ। ਇਸ ਕਰਕੇ ਸਾਰੀਆਂ ਗੱਲਾਂ ਸੋਚਣ ਵਾਲੀਆਂ ਹੈ, ਇਹ ਸਾਰੇ ਇਕੱਠੇ ਆ। ਮੈਂ ਤਾਂ ਸਾਰੇ ਇੰਡੀਆ ਦੇ ਜਿੰਨੇ ਚੀਫ ਮਿਨਿਸਟਰ ਹੈ ਉਹਨਾਂ ਨੂੰ ਕਹਿੰਦਾ ਤੁਸੀਂ ਕਿਸਾਨਾਂ ਦੇ ਰਖਵਾਲੇ ਹੋ। ਮੈਂ ਤਾਂ ਹਰਿਆਣੇ ਦੇ ਕਿਸਾਨਾਂ ਨੂੰ, ਯੂਪੀ ਬਿਹਾਰ ਦੇ ਜਿੰਨੇ ਵੀ ਕਿਸਾਨ ਹੈ, ਉਹਨਾਂ ਕਿਸਾਨਾਂ ਨੂੰ ਕਹਿੰਦਾ ਦਬਾਅ ਪਾਓ ਆਪਣੇ ਚੀਫ ਮਿਨਿਸਟਰਾਂ ਤੇ, ਉਹ ਆਪੋ ਆਪਣੇ ਵਿਧਾਨ ਸਭਾ ਦੇ ਵਿੱਚ ਲੋਕਾਂ ਦੀਆਂ ਵੋਟਾਂ ਲਈਆਂ ਇਹਨਾਂ ਨੇ, ਤੇ ਫਿਰ ਵਿਧਾਨ ਸਾਰੀਆਂ 'ਚ ਮਤੇ ਪਾਸ ਕਰਕੇ ਉਹ ਪਤਾ ਕੀ ਕਹਿਣ ਕਿ ਇਹ ਤਿੰਨ ਕਾਲੇ ਕਾਨੂੰਨ ਲਾਗੂ ਹੋਣੇ ਚਾਹੀਦਾ। ਜਦੋਂ ਸਾਰੇ ਚੀਫ ਮਿਨਿਸਟਰ ਮਤਾ ਪਾਸ ਕਰਕੇ ਕਹਿਣਗੇ ਤੇ ਇਹ ਭਾਈ ਉਹਨੂੰ ਮੰਨਣਾ ਹੀ ਪੈਣਾ, ਨਹੀਂ ਤਾਂ ਕੌਮਾਂਤਰੀ ਪੱਧਰ ਦਾ ਦਬਾਅ ਪਊਗਾ। MSP ਦੀ ਜਿਹੜੀ ਹੈ ਗਰੰਟੀ ਕਾਨੂੰਨ ਹੈ, MSP ਲਾਗੂ ਹੋਈ ਸੀ 1966-67 ਚ, ਪਹਿਲਾਂ ਕਣਕ ਤੇ ਲਾਗੂ ਹੋਈ ਸੀ, ਕਣਕ ਤੋਂ ਬਾਅਦ ਸਾਰੀਆਂ ਫਸਲਾਂ ਤੇ ਹੋ ਗਈ। ਇਸ ਕਰਕੇ ਐਵੇਂ ਝੂਠੇ ਲਾਰੇ ਲਾਈ ਜਾਂਦੇ ਵੈਸੇ MSP ਦੀ ਗਰੰਟੀ ਦਿੰਨੇ ਆ। MSP ਦੀ ਕੋਈ ਗਰੰਟੀ ਕਣਕ ਤੇ ਝੋਨੇ ਤੇ ਦੋ ਸਟੇਟਾਂ 'ਚ, ਯੂਪੀ 'ਚ ਰੁਲ ਰਹੀ ਹੈ। ਜਦੋਂ ਕਿਸਾਨ ਦੇ ਘਰੇ ਗੰਢੇ ਹੁੰਦੇ ਆ ਤੇ ਉਹ ਤਾਂ 3 ਰੁਪਏ ਹੁੰਦੇ ਆ ਤੇ ਲੋਕਾਂ ਨੂੰ ਵੇਚਦੇ 70 ਰੁਪਏ। ਤੇ ਜਦੋਂ ਕਿਸਾਨ ਦੇ ਘਰੇ ਹੁੰਦੀ ਹੈ ਮੂੰਗੀ, ਉਹ ਲੈਂਦੇ 5000 ਰੁਪਏ ਤੇ ਵੇਚਦੇ 15,000 ਨੂੰ ਹੈ। ਇਸ ਕਰਕੇ ਜਦੋਂ ਕਿਸਾਨ ਦੇ ਘਰੇ ਲਸਣ ਹੁੰਦਾ 12 ਰੁਪਏ ਤੇ ਵੇਚਦੇ 400 ਰੁਪਏ ਕਿਲੋ। ਜਦੋਂ ਕਿਸਾਨ ਦੇ ਘਰੇ ਮੱਕੀ ਹੁੰਦੀ ਹੈ, ਵਿਕਦੀ 1000 ਰੁਪਏ ਤੇ ਦਿੰਦੇ 7000 ਨੂੰ ਆਟਾ ਉਹਦਾ ਹੈ। ਕਿਸਾਨ ਦੇ ਘਰੇ ਜਦੋਂ ਚੌਲ ਹੁੰਦੇ ਆ ਤੇ ਉਹ ਤਾਂ ਫਿਰ ਲੈ ਤਾਂ ਲੈਂਦੇ 21-2200 ਨੂੰ, ਤੇ ਫਿਰ ਜਦੋਂ ਵੇਚਣੇ ਹੁੰਦੇ ਤੇ 15,000 ਨੂੰ, 150 ਰੁਪਏ ਕਿਲੋ ਵਿਕਦੇ ਆ। ਤੇ ਫਿਰ ਤੁਸੀਂ ਦੱਸੋ, ਇਹ ਪਹਿਲਾਂ ਤਰੀਕੇ ਦੇ ਨਾਲ ਪਹਿਲਾਂ ਕੁੰਡੀ ਫਸਾਉਂਦੇ ਆ, ਇਹ ਮਜ਼ਦੂਰਾਂ ਤੇ ਕਿਸਾਨਾਂ ਤੇ ਵਪਾਰੀਆਂ ਨੂੰ ਗੁੰਮਰਾਹ ਕਰਦੇ ਆ। ਵੇਖੋ ਜੀ, ਕਿਸਾਨ MSP ਮੰਗੀ ਜਾਂਦਾ, ਤੁਹਾਨੂੰ ਆਟਾ ਮਹਿੰਗਾ ਬਣੂਗਾ, ਤੁਹਾਨੂੰ ਜੀ ਫਲਾਣੀ ਦਾਲ ਮਹਿੰਗੀ ਮਿਲੂਗੀ। ਉਹ ਮੈਂ ਕਹਿਣਾ ਹੈ, ਕਿਸਾਨ ਨੇ ਤਾਂ ਤੁਹਾਨੂੰ ਸਸਤੀ ਦਿੱਤੀ ਹੈ ਤੇ ਤੁਸੀਂ ਸਸਤੀ ਦੇ ਹਿਸਾਬ ਨੂੰ ਸਸਤੀ ਦਿਓ। ਇਸ ਕਰਕੇ ਕਿਸਾਨਾਂ ਦੀ ਤਰੀਕੇ ਨਾਲ ਪਹਿਲਾਂ ਤਾਂ ਕਿਸਾਨ ਲੁੱਟ ਲਿਆ, ਫਿਰ ਛੋਟਾ ਦੁਕਾਨਦਾਰ ਲੁੱਟ ਲਿਆ, ਫਿਰ ਮਜ਼ਦੂਰ ਲੁੱਟ ਲਿਆ, ਫਿਰ ਸਾਰੇ ਲੁੱਟ ਲਿਆ, ਤੇ ਫਿਰ ਦੂਜਾ ਰਹਿੰਦਾ ਖੁੰਦਾ ਜਿਹੜਾ ਟਰਾਂਸਪੋਰਟਰ ਆ, ਉਹ ਲੁੱਟ ਲਿਆ। ਤੇ ਤੁਸੀਂ ਦੱਸੋ, ਜੇ ਕਿਸਾਨ ਨੂੰ ਬਚਾਉਣਾ ਹੋਵੇ, ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਖੁੱਲ੍ਹਾ ਹੈ, ਇਹ ਸਾਰੇ ਬਾਰਡਰ ਹੈ, ਇੱਕੋ ਕਾਨੂੰਨ ਹੈ, ਫਿਰ ਸਾਡਾ ਸੈਣੀ ਵਾਲਾ ਕਿਉਂ ਨਹੀਂ ਖੁੱਲ੍ਹਾ? ਸਾਡਾ ਵਾਹਗਾ ਕਿਉਂ ਨਹੀਂ ਖੁੱਲ੍ਹਾ? ਸਾਡਾ ਅਟਾਰੀ ਕਿਉਂ ਨਹੀਂ ਖੁੱਲ੍ਹਾ? ਇਸ ਕਰਕੇ ਇਹ ਬਾਰਡਰ ਬੰਦ ਕਰਕੇ ਵੀ ਕਿਸਾਨ ਦੀ ਕਮਰ ਤੋੜੀ ਹੈ। ਜੇ ਖਨੌਰੀ ਤੋਂ ਜਦੋਂ ਅਸੀਂ ਜਾਵਾਂਗੇ ਇੱਥੋਂ ਸਿੱਧੇ, ਇੱਥੋਂ ਚਲਾ ਗਿਆ ਸੈਣੀ ਵਾਲਾ ਜਾਂ ਅਟਾਰੀ ਚਲਾ ਗਿਆ, ਅਟਾਰੀ ਸਾਡਾ ਗਿਆ, ਅਟਾਰੀ ਤੋਂ ਪਾਕਿਸਤਾਨ ਚਲਾ ਗਿਆ, ਪਾਕਿਸਤਾਨ ਦੇ ਵਿੱਚੋਂ ਅਫਗਾਨਿਸਤਾਨ ਚਲਾ ਗਿਆ, ਅਰਬ ਚ ਹੋ ਕੇ ਟਿਊਬ ਦੇ ਰਾਹੀਂ ਫਰਾਂਸ ਚਲਾ ਗਿਆ। ਤੇ ਉੱਥੇ ਭਾਈ ਸਾਡੇ ਨੌਜਵਾਨ ਟਰੱਕਾਂ ਤੇ ਜਾਣਗੇ, ਟਰੱਕ ਵਾਲਾ ਖੁਸ਼ੀ, ਮਜ਼ਦੂਰ ਖੁਸ਼ੀ ਕਿਸਾਨ ਖੁਸ਼ੀ ਤੇ ਸਾਡਾ ਵਪਾਰੀ ਖੁਸ਼ੀ।
ਜੀ,
ਇਹਨਾਂ ਨੇ ਚਾਰਿਆਂ ਦੀ ਕਮਰ ਤੋੜ ਕੇ ਰੱਖ ਦਿੱਤੀ ਹੈ। ਤੇ ਫਿਰ ਇੱਧਰਲਾ ਬਾਰਡਰ ਕਿਉਂ ਖੁੱਲ੍ਹਾ ਨੇਪਾਲ ਤੇ ਬੰਗਲਾਦੇਸ਼ ਦਾ? ਇਹ ਸਾਰਾ ਕੁਝ ਮਾਰਨ ਦੀ ਪਾਲਿਸੀ। ਹੁਣ ਤੁਸੀਂ ਬੜੇ ਖੁਸ਼ ਹੋ, ਸੜਕਾਂ ਬਣੀ ਜਾਂਦੀਆਂ। ਜਦੋਂ ਸਾਡੀ ਟਰਾਂਸਪੋਰਟ ਨੂੰ ਚਾਹੀਦਾ ਸੀ, ਅਸੀਂ ਗਾਂਧੀ ਧਾਮ ਦੀ ਬੰਦਰਗਾਹ ਤੇ ਜਾਣਾ ਮਾਲ ਲੈ ਕੇ, ਜਾਂ ਅਸੀਂ ਸਾਰਾ ਬੰਬੇ ਨੂੰ ਜਾਣਾ ਸਾਡੇ ਕਿਸਾਨ ਨੇ, ਜਦੋਂ ਕਿਸਾਨ ਦੀ ਗੱਲ ਸੀ ਉਦੋਂ ਸੜਕਾਂ ਟੁੱਟੀਆਂ ਸੀ। ਹੁਣ ਜਦੋਂ ਸਫ਼ਰ ਮਹਿੰਗਾ ਹੋ ਗਿਆ ਸ਼ਿਪ ਦਾ ਤੇ ਟਾਈਮ ਲੱਗਦਾ, ਤੇ ਜਦੋਂ ਅਡਾਨੀਆਂ ਅੰਬਾਨੀਆਂ ਨੂੰ ਲੋੜ ਹੈ ਤਾਂ ਵੱਡੀਆਂ ਸੜਕਾਂ ਬਣਨ ਲੱਗੀਆਂ, ਹੁਣ ਉਹਨਾਂ ਨੂੰ ਲੋੜ ਹੈ, ਤਾਂ ਹੀ ਸਾਡਾ 6500 ਕਿੱਲਾ ਹੋਰ ਤੇ 1000 7500 ਕਿੱਲਾ ਸਾਡਾ ਇਹ ਜ਼ਮੀਨ ਲੈ ਗਏ ਹੈ, ਤੇ ਜ਼ਮੀਨ ਦੇ ਦੁਆਲੇ ਕਬਜ਼ਾ ਇਹਨਾਂ ਨੇ ਕਰ ਲਿਆ।
ਜੀ
ਹੁਣ ਜ਼ਮੀਨ ਤੁਹਾਡੇ ਖੇਤ ਚੋਂ ਲੰਘਦੀ ਹੈ ਸੜਕ, ਤੇ ਤੁਹਾਡਾ ਪੰਪ ਕਿਉਂ ਨਹੀਂ ਲੱਗਦਾ? ਤੁਹਾਡਾ ਲੱਗੇ ਉਹ ਸੜਕ ਦੇ ਵਿੱਚ, ਤੇ ਉੱਥੇ ਜਿਹੜਾ ਕੰਪਲੈਕਸ ਬਣਾ ਤੁਹਾਡਾ ਕਿਉਂ ਨਹੀਂ? ਉਹ ਕੰਪਲੈਕਸ ਕਿਹਦੇ ਬਣਿਆ? ਉਹਦੇ ਠੇਕੇ ਦੇ ਅਡਾਨੀ ਅੰਬਾਨੀਆਂ ਨੂੰ। ਤੁਹਾਡੀ ਜ਼ਮੀਨ ਤਾਂ ਵੀ, ਤੁਹਾਡੇ ਵਪਾਰ ਵੀ ਤੁਹਾਡੇ ਤੋਂ ਖੋਹ ਲਿਆ ਇਹਨਾਂ ਨੇ। ਇਹ ਸਾਰਾ ਕੁਝ ਕੀ ਕਰਨਾ? ਦੂਜੇ ਪਾਸੇ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਕਹਿ ਰਹੀ ਹੈ ਹਮ ਦੇ ਦਿੱਤੀ। ਮੈਨੂੰ ਸੁਪਰੀਮ ਕੋਰਟ ਤੇ ਵੀ ਬੜਾ ਗਿਲਾ ਹੈ।
ਜੀ।
ਸੁਪਰੀਮ ਕੋਰਟ ਪਤਾ ਕੀ ਕਹਿੰਦੀ ਹੈ?
ਜੀ।
ਕਿ Dhalewaal ਸਾਹਿਬ ਦੀ ਜਿਹੜੀ ਸਿਹਤ ਹੈ ਉਹਦਾ ਖਿਆਲ ਰੱਖੋ।
ਜੀ।
ਉਹ Dhalewaal ਦੀ ਸਿਹਤ ਦਾ ਖਿਆਲ ਤਾਂ ਗੁਰੂ ਗ੍ਰੰਥ ਸਾਹਿਬ ਰੱਖ ਰਹੇ ਨੇ, ਤੇ ਆ ਜਿਹੜੇ ਸਿੰਘ ਸਾਰੇ ਰੱਖ ਰਹੇ ਗੁਰੂ ਨਾਨਕ ਨਾਮ ਸੇਵਾ ਸੰਦਕਾਂ।
ਜੀ। ਜੀ।
ਇਸ ਕਰਕੇ ਤੁਸੀਂ ਇਹ ਤਾਂ ਹਦਾਇਤ ਕਰਦੇ ਹੋ ਵੀ ਉਹਨੂੰ ਦਵਾਈ ਦਿਓ, ਤੇ ਤੁਸੀਂ ਸੁਪਰੀਮ ਕੋਰਟ ਇਹ ਕਿਉਂ ਨਹੀਂ ਕਹਿੰਦੀ ਵੀ ਮੋਦੀ ਨੇ ਪੂਰੇ ਇੰਡੀਆ ਦੇ ਸਾਹਮਣੇ ਕਿਹਾ ਸੀ ਜਦੋਂ ਤਿੰਨ ਕਾਲੇ ਕਾਨੂੰਨ ਅਸੀਂ 750 ਕਿਸਾਨਾਂ ਦੀ ਜਾਨਾਂ ਕਰਕੇ ਸਾਡੇ ਢਾਡੀਆਂ ਨੇ, ਰਾਗੀਆਂ ਨੇ, ਨੌਜਵਾਨਾਂ ਨੇ ਅਸੀਂ ਜਿੱਤ ਕੇ ਸਾਰੇ ਇਕੱਠੇ ਆਏ ਹਾਂ, ਤੇ ਉਦੋਂ ਤਾਂ ਕਿਹਾ ਸੀ MSP ਦੀ ਗਰੰਟੀ ਦੇਊਂਗਾ, ਤੇ ਫਿਰ ਸੁਪਰੀਮ ਕੋਰਟ ਇਹ ਨਹੀਂ ਕਹਿੰਦੀ ਕਿ ਮੋਦੀ ਤੂੰ MSP ਦੀ ਗਰੰਟੀ ਦਾ ਕਾਨੂੰਨ ਬਣਾ। ਉਹ ਡਾਇਰੈਕਸ਼ਨ ਮੋਦੀ ਨੂੰ ਦੇਣੀ ਚਾਹੀਦੀ ਹੈ, ਉਲਟਾ Dhalewaal ਸਾਹਿਬ ਨੂੰ ਦੇ ਰਹੇ ਆ। ਇਸ ਕਰਕੇ ਸੁਪਰੀਮ ਕੋਰਟ ਵੀ ਤਰੀਕੇ ਨਾਲ ਧੱਕਾ ਕਰ ਰਹੀ ਹੈ। ਤੇ ਇਸ ਕਰਕੇ ਮੈਂ ਜਿਹੜੇ ਵੀਰ ਕਹਿੰਦੇ ਆ ਖੇਰੂ ਖੇਰੂ ਨਾ ਹੋਣ ਤੇ ਆਪਾਂ ਲੜ ਕੇ ਜਿਹੜੀ ਆਪਦੀ ਲੜਾਈ ਜਿੱਤੀਏ।
ਜੀ ਬਿਲਕੁਲ। ਤਾਂ ਜਿੱਥੇ ਜਿਹੜੇ ਆਪਣੇ ਹੋਰ ਜਿਹੜੇ ਕਿਸਾਨ ਆਗੂ ਹੈ, ਉਹ ਜਿਹੜੇ ਕਹਿੰਦੇ ਵੀ ਅਸੀਂ ਆਪਣੇ ਜਿਹੜੇ ਹੈਗੇ ਜਥੇਬੰਦੀਆਂ ਨਹੀਂ ਲੈ ਕੇ ਆਉਣੀਆਂ ਹੈਗੀਆਂ। ਉਹ ਕਹਿੰਦੇ ਵੀ ਜਿਹੜਾ ਸਿਹਰਾ ਜਿਹੜਾ Dhalewaal ਸਾਹਿਬ ਦੇ ਵੱਜ ਜੂਗਾ, ਇਸ ਕਰਕੇ ਜਿਹੜੇ ਕਾਨੂੰਨ ਉਹ ਲਾਗੂ ਹੋ ਜਾਣਗੇ, ਤਾਂ ਜਿੰਨਾ ਚਿਰ ਕਾਨੂੰਨ ਨਹੀਂ ਅਸੀਂ ਲਾਗੂ ਕਰਾਉਂਦੇਗੇ, ਉਹ ਹੁਣ ਨਹੀਂ ਸਾਥ ਨਹੀਂ ਦਿੰਦੇ ਕਹਿੰਦੇ।
ਇਹ ਸਿਹਰਾ ਮਨੁੱਖ ਨਹੀਂ ਦਿੰਦਾ
ਜੀ,
ਸਿਹਰਾ ਦਿੰਦਾ ਉੱਪਰ ਵਾਲਾ। ਜੇ ਉੱਪਰ ਵਾਲੇ ਕੋਲੇ ਨਾ ਇੱਕ ਪਾਵਰ ਹੈ ਜੇ ਉਹਨੂੰ ਮਨੁੱਖ ਬਣਾ ਸਕਦੀ ਹੈ ਨਾ
ਜੀ, ਜੀ,
ਜੇ ਉੱਪਰ ਵਾਲਾ ਤੁਹਾਨੂੰ ਕੁੱਤਾ ਵੀ ਬਣਾ ਸਕਦਾ ਸੀ, ਤੁਹਾਨੂੰ ਬਿੱਲਾ ਵੀ ਬਣਾ ਸਕਦਾ ਸੀ, ਮਨੁੱਖ ਹੋ ਕੇ ਲੰਗੜਾ ਲੂਲਾ ਬੋਲਾ ਸਾਰਾ ਕੁਝ ਬਣਾ ਸਕਦਾ ਸੀ। ਜੇ ਉਹਨੇ ਮਨੁੱਖ ਨੂੰ ਮਹਾਰਾਜ ਨੇ ਦਿੱਤੀ ਹੈ ਦੇਹ ਤੇ ਉਹਨੇ ਸ਼ਕਤੀ ਦਿੱਤੀ ਹੈ ਸੱਚੇ ਪਾਤਸ਼ਾਹ, ਇਹ ਸੁਪਰੀਮ ਪਾਵਰ ਸਿਰਫ ਉਹਦੇ ਕੋਲੇ ਹੈ। ਜੇ ਉਹ ਸਿਰ ਵੱਢੇ ਤੋਂ ਲੜਾ ਸਕਦਾ ਨਾ, ਜੇ ਉਹ ਗੂੰਗਿਆਂ ਤੋਂ ਅਰਥ ਕਰਾ ਸਕਦਾ, 52 ਰਾਜਿਆਂ ਨੂੰ ਛੁਡਾ ਕੇ ਲਿਆ ਸਕਦਾ ਹੈ ਤੇ ਫਿਰ ਸਿਹਰਾ ਮਹਾਰਾਜ ਨੇ Dhalewaal ਨੂੰ ਦੇਣਾ ਦੇ ਹੀ ਦੇਣਾ।
ਜੀ,
ਇਹ ਦੇਣਾ ਉਹਨੇ, ਮੇਰੇ ਕੋਲੇ ਨਾ ਕਿਸੇ ਕੋਲੇ ਇਹ ਨਹੀਂ ਕਿ ਮੈਂ ਉਹਨੂੰ ਸਿਹਰਾ ਦੇਵਾਂ, ਨਾ ਕਿਸੇ ਨੂੰ ਸਿਹਰਾ ਦੇ ਸਕਦਾ ਕੋਈ, ਨਾ ਕਿਸੇ ਤੋਂ ਸਿਹਰਾ ਕੋਈ ਖੋਹ ਸਕਦਾ। ਇਹ ਉਹਦੇ ਖੇਡ ਹੈ, ਉਹਨੇ ਇਸ ਨੂੰ ਸਿਰੇ ਲਾ ਦੇਣਾ।
ਜੀ ਬਿਲਕੁਲ। ਤਾਂ ਜਿੱਥੇ ਕਿ ਇੱਕ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਹੈ, ਜਿੱਥੇ ਇੱਕ ਪੰਜਾਬ ਦਾ ਹੈਗਾ ਗਾ, ਉਹ ਕਹਿ ਰਿਹਾ ਹੈਗਾ ਵੀ ਅਸੀਂ ਕਣਕਾਂ ਜਿਹੜੀਆਂ ਖੇਤਾਂ ਉਹਦੇ ਕੋਠਿਆਂ ਦੇ ਉੱਪਰ ਬੀਜ ਲਾਂਗੇ, ਤਾਂ ਉਹਦੀ ਕਿਵੇਂ ਵੇਖ ਰਹੇ ਹੋ ਤੁਸੀਂ ਉਸ ਨੂੰ?
ਉਹਨੂੰ ਅਜੇ ਸਮਝ ਨਹੀਂ, ਮੋਦੀ ਦਾ ਯਾਰ ਲੱਗਦਾ।
ਅੱਛਾ ਜੀ, ਬਿਲਕੁਲ।
ਲੱਗਦਾ।
ਤਾਂ ਬਿਲਕੁਲ ਬੜੀ ਵਧੀਆ ਗੱਲਬਾਤ ਹੋਈ ਆਪਣੀ ਜਸਕਰਨ ਸਿੰਘ ਨਾਲ, ਤਾਂ ਧੰਨਵਾਦ ਤੁਸੀਂ।
ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਵੱਲੋਂ
ਜੀ
ਨਰਿੰਦਰ ਮੋਦੀ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਹਾਂ।
ਜੀ।
ਇਹਦੇ ਵਿੱਚ ਲਿਖਿਆ ਹੈ ਕਿ ਜੇਕਰ ਡੱਲੇ ਸਾਲ ਦਾ ਨੁਕਸਾਨ ਹੋ ਗਿਆ, ਜ਼ਿੰਮੇਵਾਰੀ ਤੇਰੀ ਵੀ ਹੈ ਤੇ ਭਗਵੰਤ ਮਾਨ ਦੀ ਵੀ ਹੈ, ਵੱਡੀ ਜ਼ਿੰਮੇਵਾਰੀ ਤੇਰੀ ਹੈ ਇਹ ਕਲੰਕ ਤੇਰੇ ਨੂੰ ਮਗਰੋਂ ਨਹੀਂ ਲਹਿਣਾ ਤੇ ਤਿੰਨ ਕਾਲੇ ਕਾਨੂੰਨ ਦਾ ਗਰੰਟੀ ਕਾਨੂੰਨ ਬਣਾ ਤੇ ਇਸ ਕਰਕੇ ਗਰੰਟੀ ਕਾਨੂੰਨ ਬਣਾ, ਇਹ ਤੇਰੀ ਡਿਊਟੀ ਹੈ ਤੇ ਕਿਸਾਨਾਂ ਨੂੰ ਜੋਖਮ 'ਚ ਨਾ ਪਾਓ।
ਜੀ ਜੀ, ਜੀ। ਜੀ। ਜੀ।
ਇਸ ਕਰਕੇ ਤੁਸੀਂ ਉਦੋਂ ਕਹਿੰਦੇ ਸੀ ਜਦੋਂ ਤੁਸੀਂ ਭਿਖਾਰੀ ਸੀ ਤੇ ਮੰਗਤੇ ਸੀ, ਜਦੋਂ ਤੁਹਾਡੇ ਕੋਲੇ ਕਣਕ ਨਹੀਂ ਸੀ ਨਾ, ਤੁਸੀਂ ਆਹ ਝੋਲੀ ਅੱਡੀ ਫਿਰਦੇ ਸੀ, ਦੇ ਦੇ ਕਣਕ ਦੇ ਦੇ, ਤੇ ਹੱਦਾਂ ਤੁਹਾਡੀਆਂ ਕਮਜ਼ੋਰ ਸੀਗੀਆਂ ਤੇ ਹੱਦਾਂ ਦੇ ਉੱਤੇ ਸਾਡੇ ਨੌਜਵਾਨਾਂ ਨੂੰ ਤੁਸੀਂ ਕੀ ਕਹਿੰਦੇ ਨਾਅਰਾ ਲਾਇਆ ਲਾਲ ਬਹਾਦਰ ਸ਼ਾਸਤਰੀ ਨੇ, ਪ੍ਰਧਾਨ ਮੰਤਰੀ ਨੇ, ਜੈ ਜਵਾਨ ਤੇ ਜੈ ਕਿਸਾਨ। ਤੇ ਅੱਜ ਜਵਾਨ ਦਾ ਵੀ ਹਾਲ ਹੈ ਤੇ ਕਿਸਾਨ ਦਾ ਵੀ ਬੁਰਾ ਹਾਲ ਹੈ, ਖੁਦਕਸ਼ੀਆਂ ਸਾਰੇ ਕਰ ਰਹੇ ਆ। ਤੇ ਜਦੋਂ ਬਾਰਡਰ ਕਮਜ਼ੋਰ ਸੀ ਨਾ, ਤੇ ਤੁਹਾਡਾ ਜਨਰਲ ਕੌਲ ਸਾਬਣ ਦਾ ਪਾਣੀ ਪੀ ਕੇ ਟੱਟੀਆਂ ਲਵਾ ਕੇ ਗਿਆ ਸੀ ਭੱਜ, ਤੇ ਜਗਜੀਤ ਸਿੰਘ ਅਰੋੜਾ ਨੇ ਬਾਰਡਰ ਕਰਤੇ ਕਾਇਮ ਤੇ 65% ਹਿੱਸਾ ਅਨਾਜ ਪੂਲ ਕਰਕੇ ਹਿੱਕ ਕਰਤੀ ਚੌੜੀ ਇਹਨਾਂ ਨੇ। ਹੁਣ ਕਿਸਾਨ ਖੁਦਕਸ਼ੀਆਂ ਕਰ ਰਿਹਾ ਤੇ ਐਮਐਸਪੀ ਦੀ ਗਰੰਟੀ ਦਿਓ। ਤੇ ਦੂਜੇ ਪਾਸੇ ਫੇਰ ਭਾਈ ਅਸੀਂ ਮੈਮੋਰੰਡਮ ਦੇ ਵਿੱਚ ਇਹ ਵੀ ਕਹਿ ਕੇ ਆਏ ਹਾਂ ਕਿ ਭਾਈ ਜਿਹੜੇ ਸਾਡੇ ਬਾਰਡਰ ਖੋਲ੍ਹਣੇ ਚਾਹੀਦੇ ਆ। ਮੋਦੀ ਨੇ 60,000 ਕਿਸਾਨਾਂ ਦਾ ਜਿਹੜਾ ਉਜਾੜਾ ਉੱਥੇ ਕੀਤਾ ਗੁਜਰਾਤ 'ਚ, ਉੱਥੇ ਅਸੀਂ ਗਏ ਆ, ਉਹ ਤੁਰੰਤ ਕੇਸ ਜਿਹੜਾ ਸੁਪਰੀਮ ਕੋਰਟ 'ਚ ਤੂੰ ਭੁਗਤੀ ਜਾਣਾ, ਵਾਪਸ ਲੈ। ਤੇ ਭਾਈ ਬੰਦੀ ਸਿੰਘ ਆ ਜਿਹੜੇ ਸਰ ਜਗਤਾਰ ਸਿੰਘ ਹਵਾਰਾ ਨੂੰ ਰਿਹਾ ਕਰ, ਜਿਹੜਾ ਗੁਰਜੀਤ ਸਿੰਘ ਟਾਵਰ ਤੇ ਚੜ੍ਹਿਆ ਬੈਠਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜਾ ਕਾਨੂੰਨ ਹੈ ਉਹ ਲਾਗੂ ਤੁਰੰਤ ਕਰ, 20 ਸਾਲ ਦੀ ਕੈਦ ਹੋਵੇ। ਇਹ ਨਾ ਬੇਅਦਬੀ ਗੀਤਾ ਦੀ, ਨਾ ਕੁਰਾਨ ਦੀ, ਨਾ ਬਾਈਬਲ ਦੀ, ਕਿਸੇ ਦੀ ਹੋਣੀ ਨਹੀਂ ਚਾਹੀਦੀ। ਤੇ ਫਿਰ ਇਹ ਅਸੀਂ ਉਹਨੂੰ ਸਾਰਾ ਕੁਝ ਅੱਜ ਲਿਖ ਕੇ ਦੇ ਕੇ ਆਏ। ਭਾਈ ਅੰਮ੍ਰਿਤਪਾਲ ਸਿੰਘ ਤੇ ਸਾਰੇ ਸਾਥੀ ਜਿਹੜੇ ਡਿਬਰੂਗੜ੍ਹ ਕੈਂਪ ਬੰਦ ਕੀਤਾ ਹੋਇਆ, ਗੈਰ ਕਾਨੂੰਨੀ ਕੀਤਾ, ਉਹ ਵੀ ਤੂੰ ਉਹ ਕਰ, ਵਾਪਸ ਕਰ। ਤੇ ਇੱਕ ਇਹ ਵੀ ਕਹਿ ਰਿਹਾ, ਜਿਹੜਾ ਅਮਿਤ ਸ਼ਾਹ ਤੁਹਾਡਾ ਉਹ ਪਾਰਲੀਮੈਂਟ ਦੇ ਵਿੱਚ ਅੰਬੇਦਕਰ ਦੇ ਵਿਰੁੱਧ ਬੋਲੀ ਜਾਂਦਾ, ਭੀਮ ਰਾਓ ਜੀ ਦੇ, ਕੀ ਕਹਿੰਦਾ? ਅੰਬੇਦਕਰ ਅੰਬੇਦਕਰ ਜੇ ਕਹੋਗੇ ਤੇ ਰੱਬ ਨੂੰ ਪਾ ਲਾਂਗੇ। ਤੇ ਫਿਰ ਅਸੀਂ ਕਹਿੰਦੇ ਆ, ਜੇ ਤੁਸੀਂ ਅੰਬੇਦਕਰ ਨੂੰ ਕਹਿੰਦੇ ਹੋ, ਜਿਨ੍ਹਾਂ ਨੇ ਕਾਨੂੰਨ ਦੇ ਘਾੜਾ ਸੰਵਿਧਾਨ ਦੀ ਧਾਰਾ 14, 19, 21 ਦੇ ਮੁਤਾਬਕ ਅਸੀਂ ਜਿਹੜਾ ਧਰਨਾ ਲਾਇਆ ਉਸ ਕਾਨੂੰਨ ਦੇ ਮੁਤਾਬਕ ਬੈਠੇ ਆ, ਉਹਦੇ ਮੁਤਾਬਕ ਜਦੋਂ ਅਸੀਂ ਸਾਰੇ ਰਲ ਕੇ ਬੈਠੇ ਆ ਤੇ ਤੁਸੀਂ 106 ਵਾਰੀ ਇੰਡੀਅਨ ਕਨਸਟੀਟਿਊਸ਼ਨ ਤਰਮੀਮ ਕਰਤੀ ਹੈ, ਉਸ ਸਿਸਟਮ ਨੂੰ ਤੋੜ ਦਿੱਤਾ ਹੈ, ਤੇ ਫਿਰ ਭਾਈ ਤੁਸੀਂ ਸੋਚਦੇ ਨਹੀਂ, ਵਿਚਾਰਦੇ ਨਹੀਂ, ਫਿਰ ਤੁਸੀਂ ਕਿਉਂ ਨਹੀਂ ਬੰਦ ਕਰਦੇ? ਤੁਸੀਂ ਵੀ ਫਿਰ ਗਾਂਧੀ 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 ਕਹਿਣਾ ਬੰਦ ਕਰੋ, ਭਗਵਤ ਭਗਵਤ ਕਹਿਣਾ ਬੰਦ ਕਰੋ, ਤੁਸੀਂ ਗੋਡਸਾ ਗੋਡਸਾ ਕਹਿਣਾ ਬੰਦ ਕਰੋ, ਤੁਸੀਂ ਵੀ ਬੰਦ ਕਰੋ। ਤੁਸੀਂ ਅੰਬੇਦਕਰ ਨੂੰ ਤਾਂ ਕਹੇ ਹੋ, ਜੇ ਤੁਸੀਂ ਇੰਨੇ ਵਾਰੀ ਨਾਂ ਲਾ ਲਓ ਤੇ ਤੁਸੀਂ ਕਿਹੜਾ ਰੱਬ ਕੋਲੇ ਪਹੁੰਚ ਨਹੀਂ ਸਕਦੇਗੇ? ਇਸ ਕਰਕੇ ਇਹੋ ਜਿਹੀਆਂ ਗੱਲਾਂ ਨਹੀਂ। ਤੇ ਮੈਂ ਸਾਰੇ ਕਿਸਾਨ ਜਥੇਬੰਦੀਆਂ ਇਕੱਠੇ ਹੋ ਜਾਓ ਤੇ ਮੋਰਚਾ ਜਿੱਤਾਂਗੇ, ਤੇ ਲਾਜ਼ਮੀ ਜਿੱਤਾਂਗੇ, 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 ਜਿੱਤਾਂਗੇ।
ਸੋਹਣਿਆ।
ਤੇ Dhalewaal ਸਾਹਿਬ ਦਾ ਵਾਲ ਵਿੰਗਾ ਨਹੀਂ, ਰੱਬ ਹੁਣ ਚੜ੍ਹਦੀ ਕਲਾ 'ਚ ਰਹਿਣਗੇ। ਇਹਨੂੰ ਭਾਵੇਂ ਸਾਰੇ ਖਤਮ ਕਰਨਾ ਚਾਹੁੰਦੇ ਹੋਣ, ਉਹਦਾ ਵਾਲ ਵਿੰਗਾ ਨਹੀਂ, ਉਹ ਚੜ੍ਹਦੀ ਕਲਾ 'ਚ ਰਹੂਗਾ।
ਜੀ ਬਿਲਕੁਲ, ਬੜਾ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ। ਤੇ ਤੁਸੀਂ ਦੇਖ ਰਹੇ ਸੀ PB news TV ਤੇ ਮੈਂ ਰਮਨਦੀਪ ਸਿੰਘ ਸੋਢੀ, ਧੰਨਵਾਦ।